ਜਿਹੜੀ ਤੁਸੀਂ ਆਪਣੇ ਮਤਲਬ ਸ਼ੌਕ, ਚਲੋ ਉਹਨੂੰ ਸੀਗਾ ਘੁੰਮਣ ਦਾ, ਪੂਰੀ ਸੇਫਟੀ ਦੇ ਨਾਲ ਜਾ ਰਿਹਾ ਔਰ ਕੋਈ ਇਹ ਨਹੀਂ ਤਾਂ ਕਈ ਵਾਰੀ ਹੁੰਦਾ ਜੀ ਉਹਨੇ ਕਿਸੇ ਨੇ ਹੈਲਮਟ ਨਹੀਂ ਲਿਆ ਜੀ ਕਿਸੇ ਨੇ, ਜਾਂ ਗੱਡੀ ਦੇ ਵਿੱਚ ਕੋਈ ਜਾ ਰਿਹਾ ਜੀ, ਸੀਟ ਬੈਲਟ ਨਹੀਂ ਲਾਈ, ਤੁਸੀਂ ਉਹ ਕਹਿ ਸਕਦੇ ਹੋ। ਪਰ ਉਹ ਤਾਂ ਮਤਲਬ ਇਹਦੇ 'ਚ ਹੁਣ ਕਸੂਰ ਕਿਹਦਾ, ਕੁਐਸਚਨ ਇਹ ਆ ਕਿ ਕਿਉਂ ਇਸ ਤਰ੍ਹਾਂ ਵਾਪਰਿਆ, ਔਰ ਉਹਦੇ 'ਤੇ ਸਾਨੂੰ ਗੱਲ ਕਰਨੀ ਪਊਗੀ ਕਿ ਜਿੰਨਾ ਅਵਾਰਾ ਪਸ਼ੂਆਂ ਦੇ ਨਾਲ ਐਡਾ ਸਾਡਾ ਹੀਰਾ ਅੱਜ ਖੋਇਆ ਗਿਆ, ਔਰ ਇਹਦੇ ਵੱਲ ਸਾਡੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਲੋਕਾਂ ਨੂੰ ਧਿਆਨ ਦੇਣ ਦੀ ਲੋੜ ਆ। ਪਤਾ ਨਹੀਂ ਹਜ਼ਾਰਾਂ ਹੀ ਘਰ ਇਹਨਾਂ ਹਾਦਸਿਆਂ ਦੇ ਕਰਕੇ ਉੱਜੜੇ ਆ, ਔਰ ਕਿੰਨਿਆਂ ਨੂੰ ਤਾਂ ਮੈਂ ਜਾਣਦਾ ਨਾ, ਜਿਹੜੇ ਚਲੋ ਰਾਜਵੀਰ ਦਾ ਨਾਂ ਐਡਾ ਵੱਡਾ ਸੀ ਤਾਂ ਉਹ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ, ਪਰ ਪਤਾ ਨਹੀਂ ਕਿੰਨੇ ਘਰਾਂ ਦੇ ਚਿਰਾਗ ਇੱਦਾਂ ਜਿਹੜੇ ਅਵਾਰਾ ਇਹ ਸਾਹਨ, ਮੈਂ ਕਹਿੰਦਾ ਇਹ ਤਾਂ ਮਤਲਬ ਜਮਦੂਤ ਹੀ ਘੁੰਮ ਰਹੇ ਆ ਇਹ ਸਾਹਨ ਥੋੜ੍ਹਾ ਤੋਂ ਇਹਨੂੰ ਤਾਂ
ਗਰੇਵਾਲ ਸਾਹਿਬ, ਪੰਜਾਬੀ ਇੰਡਸਟਰੀ ਨੂੰ ਕਿੰਨਾ ਘਾਟਾ ਪਿਆ ਜੀ?
ਘਾਟਾ ਤਾਂ ਕਦੇ ਪੂਰਾ ਹੋ ਹੀ ਨਹੀਂ ਸਕਦਾ ਜੀ। ਘਾਟਾ ਤਾਂ ਐਸਾ ਸਿੰਗਰ ਜਿਹੜਾ, ਗਲਤੀ ਤਾਂ ਹੁਣ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ ਪਊਗੀ ਜੀ, ਜਾਂ ਤਾਂ ਫਿਰ ਜਾਂ ਤਾਂ ਆਪਣੀ ਗਲਤੀ ਆ ਹੈ ਨਾ, ਜਾਂ ਸਰਕਾਰ ਦੀ ਆ।
ਸਰਕਾਰ ਦੀ ਗਲਤੀ ਕਿੰਨੀ ਕੁ ਕਿਉਂ- ਕਿਉਂਕਿ ਇਹ ਤੇ ਟੈਕਸ ਲਿਆ ਜਾਂਦਾ ਹੈ, ਪਰ ਤਾਂ ਵੀ ਇੱਦਾਂ ਅਵਾਰਾ ਪਸ਼ੂ ਫਿਰ ਰਹੇ ਨੇ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਜਾਂਦੀ ਹੈ।
ਮਤਲਬ ਇਹ ਤਾਂ ਮੈਨੂੰ ਲੱਗਦਾ ਚਾਹੇ ਜੋ ਸਰਕਾਰ ਰਾਜ ਕਰ ਰਹੀ ਆ ਜਾਂ ਜਿਹੜੇ ਕਰਨਾ ਚਾਹੁੰਦੇ ਆ, ਔਰ ਤੁਸੀਂ ਵੀ ਸਾਰੇ ਸਿਆਣੇ ਹੋ, ਔਰ ਉਹਨਾਂ ਨੂੰ ਕੁਐਸਚਨ ਇਹ ਬਣਦਾ ਕਿ ਤੁਸੀਂ ਕੀ ਇਹਦੇ 'ਤੇ ਕਰ ਰਹੇ ਹੋ, ਜਾਂ ਜੋ ਤੁਸੀਂ ਟੈਕਸ ਲੈ ਰਹੇ ਹੋ ਉਹ ਕਿੱਥੇ ਖਰਚਿਆ ਜਾ ਰਿਹਾ, ਔਰ ਸਰਕਾਰ ਦੀ ਆਉਣ ਵਾਲੇ ਟਾਈਮ 'ਚ ਇਹਦੇ ਬਾਰੇ ਕੀ ਰਾਏ ਆ, ਹੈ ਨਾ, ਕੀ ਉਹਨਾਂ ਦੇ ਪਲਾਨ ਹੈਗੇ ਆ, ਕੁਛ ਉਹਨਾਂ ਦੇ ਹੈ ਦਿਮਾਗ 'ਚ, ਜਾਂ ਇਸੇ ਤਰ੍ਹਾਂ ਮਾਵਾਂ ਦੇ ਪੁੱਤ ਜਾਂਦੇ ਰਹਿਣਗੇ?
ਹੂੰ ਜੀ ਜੀ ਹੂੰ ਜੀ
ਕਿਉਂਕਿ ਇਹ ਹੱਲ ਤਾਂ ਕਰਨਾ ਹੀ ਪਊਗਾ, ਹੈ ਨਾ।
ਹੂੰ
ਮੈਂ ਵੀ ਐਨੀਮਲ ਲਵਰ ਹਾਂ, ਮੈਂ ਬੜਾ ਪਿਆਰ ਕਰਦਾ ਹਰ ਚੀਜ਼ ਨੂੰ, ਪਰ ਇਨਸਾਨ ਦੀ ਕੀਮਤ ਦੇ ਨਾਲੋਂ ਕੋਈ ਚੀਜ਼ ਜ਼ਰੂਰੀ ਨਹੀਂ ਹੈਗੀ।
ਜੀ
ਔਰ ਰੱਖੋ ਆਪਣੇ ਘਰਾਂ ਦੇ ਵਿੱਚ ਪਾਲੋ ਜਿਨ੍ਹਾਂ ਨੂੰ ਸ਼ੌਕ ਆ, ਪਰ ਇਹ ਨਹੀਂ ਕਿ ਉਹ ਸੜਕਾਂ ਦੇ ਉੱਪਰ ਘੁੰਮ ਕੇ ਇੱਦਾਂ ਸਾਡੇ ਬੱਚੇ, ਸਾਡੇ ਯੰਗ ਮੁੰਡੇ ਹੈ ਨਾ ਇੱਦਾਂ ਜਾਣ।
ਜੀ
ਸੋ ਜਿਹੜੇ ਤੁਸੀਂ ਹੁਣ ਤੁਹਾਨੂੰ ਵੀ ਪਤਾ ਹੀ ਹੈ ਟੈਕਸ ਲਿਆ ਜਾਂਦਾ ਤਾਂ ਫਿਰ ਕਿੰਨੀਆਂ ਕੁ ਸਰਕਾਰੀ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਨੂੰ ਸੰਭਾਲਦੀਆਂ ਨੇ, ਜਾਂ ਮੇਰੇ ਤਾਂ ਕੋਈ ਨਿਗਾਹ 'ਚ ਹੈ ਨਹੀਂ, ਜਿੰਨੀਆਂ ਕੁ ਵੀ ਸੰਸਥਾਵਾਂ ਵੀ ਨੇ ਉਹ ਵੀ ਪ੍ਰਾਈਵੇਟ ਲੋਕਾਂ ਦੀਆਂ ਨੇ, ਜਿਹੜੀਆਂ ਆਮ ਲੋਕਾਂ ਦੇ ਸਹਿਯੋਗ ਨਾਲ ਚੱਲ ਰਹੀਆਂ।
ਜੀ ਹੂੰ
ਸੋ ਇਹ ਕੋਈ ਨਾਮੁਮਕਿਨ ਚੀਜ਼ ਨਹੀਂ ਆ, ਜੇ ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਸਾਰੇ ਪਸ਼ੂਆਂ ਨੂੰ, ਆਮ ਜਿਹੜੇ ਅਵਾਰਾ ਕੁੱਤੇ ਆ, ਦੋਨੋਂ ਚੀਜ਼ਾਂ ਹੀ ਨੇ ਜਿਹੜੇ ਇਹਨਾਂ ਨਾਲ ਤਾਂ ਕਦੇ ਵੀ ਨਹੀਂ ਇੱਦਾਂ ਜਾਨ ਜਾਣੀ ਚਾਹੀਦੀ।
ਜੀ
ਜਿੱਥੇ ਸਰਕਾਰ ਹੈਲਮਟਾਂ ਦੇ ਟੈਕਸ ਆਪਣੇ ਚਲਾਨ ਕੱਟਦੀ ਆ, ਸੇਫਟੀ ਬੈਲਟ ਕਿਸੇ ਦੀ ਨਾ ਹੋਵੇ ਔਰ ਸਪੀਡ ਤੁਹਾਡੀ ਹੁੰਦੀ ਆ, ਉਹਦੇ 'ਤੇ ਤੁਸੀਂ ਚਲਾਨ ਉਹ ਵੀ ਕਰੋੜਾਂ ਰੁਪਈਆ ਅਸੀਂ ਦਿੰਦੇ ਹੀ ਹਾਂ।
ਜੀ ਹੂੰ
ਸੋ ਜਦੋਂ ਕੋਈ ਸੇਫ ਉਹਦੇ ਉਹਦੀ ਸੇਫਟੀ ਵੀ ਪੂਰੀ ਆ, ਉਹਨੇ ਹੈਲਮਟ ਵੀ ਪਾਇਆ, ਉਹਦਾ ਬਾਈਕ ਵੀ ਵਧੀਆ, ਉਹ ਜਾ ਵੀ ਸਹੀ ਸਪੀਡ 'ਤੇ ਰਿਹਾ, ਅਤੇ ਫਿਰ ਅਚਾਨਕ ਦੋ ਢੱਠੇ ਲੜਦੇ ਉਹਦੇ ਵਿੱਚ ਵੱਜੇ, ਅਤੇ ਉਹਦੇ ਲਈ ਕੌਣ ਜ਼ਿੰਮੇਵਾਰ ਆ, ਉਹਦਾ ਕੌਣ ਚਲਾਨ ਕੱਟੂਗਾ ਔਰ ਕਿਹਦਾ ਕੱਟੀਏ ਇਹਦੇ 'ਚ, ਹੈ ਨਾ, ਇਹਨੂੰ ਕਿਹਨੂੰ ਕਟਹਿਰੇ 'ਚ ਖੜ੍ਹਾ ਕਰੀਏ?
ਜੀ ਜੀ
ਕਿਸੇ ਨੂੰ ਤਾਂ ਇਹਦੀ ਜ਼ਿੰਮੇਵਾਰੀ ਲੈਣੀ ਪਊਗੀ। ਸੋ ਮੈਨੂੰ ਲੱਗਦਾ ਇਹਦੇ 'ਤੇ ਮਤਲਬ ਧਿਆਨ ਦੇਣ ਦੀ ਲੋੜ ਆ ਔਰ ਸਾਨੂੰ ਵੀ ਕੁਐਸਚਨ ਕਰਨ ਦੀ ਲੋੜ ਆ।
ਜੀ ਠੀਕ, ਸ਼ੁਕਰੀਆ
ਜਿੱਥੇ ਹੋਰ ਮੁੱਦੇ ਨੇ ਉੱਥੇ ਇਹ ਵੀ ਇੱਕ ਬਹੁਤ ਵੱਡਾ ਮੁੱਦਾ ਇਹਨੂੰ ਇਹਦਾ ਹੱਲ ਕਿਵੇਂ।
ਜੀ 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 ਤਾਂ ਲਗਾਤਾਰ ਜਿੰਨੀ ਵੀ।